ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, BUNTY SPAIN ਤੋਂ। ਦੋਸਤੋ, ਆ ਮੇਰੀ ਵੀਡੀਓ ਜਿਸ ਦਾ ਹੀ ਰੁਕੇਗੀ, ਉਹਦੇ ਨਾਲ ਇੱਕ ਰਿਕਾਰਡਿੰਗ ਸ਼ੁਰੂ ਹੋ ਜਾਣੀ ਆ। ਮੇਰਾ ਇੱਕ ਭਰਾ ਕੰਮ ਲੱਭਦਾ ਸੀਗਾ, ਮੇਰਾ ਕਿਸੇ ਨੇ ਨੰਬਰ ਦਿੱਤਾ, ਉਹਦੀ ਪਰਮਿਸ਼ਨ ਨਾਲ ਹੀ ਮੈਂ ਰਿਕਾਰਡਿੰਗ ਲੱਗਾ ਪਾਉਣ। ਲੇਕਿਨ ਉਹਨੂੰ ਮੈਂ ਦੱਸਿਆ ਬਾਅਦ ਚੋਂ ਨਹੀਂ ਕਿ ਮੈਂ ਰਿਕਾਰਡ ਕਰਦਾ। ਮੈਂ ਕਿਹਾ ਨੈਚੁਰਲ ਜੋ ਗੱਲਾਂ ਦੱਸੇਗਾ, ਸਾਰਿਆਂ ਨੂੰ ਪਤਾ ਲੱਗੇ ਸਪੇਨ ਦੇ ਹਾਲਾਤ ਕੀ ਆ। ਅਕਸਰ ਮੈਂ ਵੀਡੀਓ ਪਾਉਣਾ ਕਿ ਇੱਥੇ ਦੇ ਹਾਲਾਤ ਮਾੜੇ ਆ, ਬੰਦੇ ਬੰਦਿਆਂ ਨੂੰ ਸੱਦ ਕੇ ਪਰੇਸ਼ਾਨ ਕਰਦੇ ਆ, ਫੋਨ ਬੰਦ ਕਰ ਲੈਂਦੇ ਆ, ਬੰਦੇ ਗੁਰਦੁਆਰਾ ਸਾਹਿਬ 'ਚ ਸੌਂਦੇ ਆ, ਝੁੱਗੀਆਂ 'ਚ ਸੌਂਦੇ ਆ, ਰਿਹਾਇਸ਼ ਦੀ ਪ੍ਰੋਬਲਮ, ਉਹ ਸਾਰੀ ਇਸ ਰਿਕਾਰਡਿੰਗ 'ਚ ਮਿਲ ਜਾਣੀ ਆ, ਠੀਕ ਆ। ਔਰ ਕਈ ਬੰਦੇ ਮੈਨੂੰ ਪਰਸਨਲ ਮੈਸੇਜ ਕਰਕੇ ਏਜੰਟਾਂ ਦਾ ਨੰਬਰ ਪੁੱਛੀ ਜਾਂਦੇ, ਭਾਜੀ ਕੋਈ ਏਜੰਟ ਦਾ ਨੰਬਰ ਦਿਓ। ਭਰਾਵਾ, ਮੈਨੂੰ ਕੋਈ ਇਹਨਾਂ ਦੇ ਏਜੰਟਾਂ ਦਾ ਨੰਬਰ ਪੁੱਛੋ, ਏਜੰਟਾਂ ਤੋਂ ਤਾਂ ਮੈਂ ਬਚਣ ਨੂੰ ਕਹਿੰਦਾ ਤੇ ਤੁਸੀਂ ਮੇਰੇ ਤੋਂ ਏਜੰਟਾਂ ਦਾ ਨੰਬਰ ਪੁੱਛੀ ਜਾਂਦੇ ਆ। ਬਾਕੀ ਤੁਸੀਂ ਇਹ ਰਿਕਾਰਡਿੰਗ ਸੁਣਿਓ ਆਪਣੀ, ਤੁਹਾਡੀ ਜੋ ਵੀ ਇਸ ਰਿਕਾਰਡਿੰਗ ਪ੍ਰਤੀ ਤੁਹਾਡੇ ਦਿਮਾਗ 'ਚ ਕੋਈ ਵੀ ਐਸੀ ਗੱਲ ਆਵੇ ਤੇ ਉਹ ਤੁਸੀਂ ਕਮੈਂਟਾਂ 'ਚ ਲਿਖ ਸਕਦੇ ਆ, ਤੇ ਜਿਸ ਕਮੈਂਟ ਦਾ ਮੈਨੂੰ ਲੱਗਦਾ ਹੋਇਆ ਜਵਾਬ ਦੇਣਾ ਤਾਂ ਮੈਂ ਉਹਦਾ ਜਵਾਬ ਵੀ ਲਿਖ ਕੇ ਜ਼ਰੂਰ ਦਵਾਂਗਾ। ਜੇ ਕਿਸੇ ਨੇ ਵੀ ਕੋਈ ਹੋਰ ਗੱਲ ਕਰਨੀ ਹੋਵੇ ਤਾਂ ਕਮੈਂਟਾਂ 'ਚ ਕਰ ਸਕਦਾ, ਜੇ ਉਹਨੂੰ ਸਾਡੀ ਕੋਈ ਜ਼ਰੂਰਤ ਆ ਤੇ ਅਸੀਂ ਉਹਨੂੰ ਕਮੈਂਟਾਂ ਰਾਹੀਂ ਜਵਾਬ ਦੇਵਾਂਗੇ।
ਉਹ ਭਾਜੀ ਜਿਹੜਾ ਮੁੰਡਾ ਜਿਹਨਾਂ ਆਪਾਂ ਆਏ ਆ, ਉਹ ਦਾਰੂ ਦੂਰੂ ਪੀਂਦਾ ਤੇ ਰਾਤੀ ਵੀ ਗੁਰੂ ਘਰੋਂ ਪੀ ਕੇ ਚਲ ਗਿਆ।
ਨਹੀਂ, ਜਿਹਦੇ ਕੋਲ ਜਿਹਦੇ ਕੋਲ ਆਏ ਆ ਉਹ ਦਾਰੂ ਪੀਂਦਾ ਜਾਂ ਜੇ- ਜਿਹੜਾ ਨਾਲ ਆ, ਕੀ ਸਮਝਿਆ ਨਹੀਂ ਮੈਂ।
ਤੇ ਤੇ ਭਾਜੀ ਚਾਰ ਜਾਣੇ ਸੀ ਆਪਾਂ, ਉਹ ਮੁੰਡੇ ਨੇ ਦਾਰੂ ਦੂਰੂ ਰਾਤੀ ਪੀ ਲਈ ਸੀਗੀ।
ਹਾਂ, ਅੱਛਾ। ਹੈਲੋ, ਹੈਲੋ,
ਹੈਲੋ, ਆ ਜਾਂਦੀ ਭਾਜੀ?
ਹਾਂ, ਹੁਣ ਆਈ ਆਵਾਜ਼। ਅੱਛਾ, ਹੁਣ ਦੱਸੋ, ਪਹਿਲਾਂ ਤਾਂ ਮੈਨੂੰ ਸਾਰੀ ਗੱਲ ਦੱਸੋ ਵੀ ਤੁਸੀਂ ਆਏ ਕਿਹਦੇ ਕੋਲ ਆ, ਕਿੱਥੋਂ ਆਏ ਤੇ ਕਿੱਥੇ ਸੁੱਤੇ ਰਾਤੀ, ਮੈਨੂੰ ਸਾਰੀ ਗੱਲ ਦੁਬਾਰਾ ਦੱਸ।
ਨਾ ਭਾਜੀ, ਆਪਾਂ ਨਾ ਬਾਰਸਲੋਨਾ ਤੋਂ ਆਏ ਸੀਗੇ ਤੇ ਮੁੰਡਾ ਸਾਡੇ ਨਾਲ ਸੀ ਇੱਕ।
ਹਾਂ।
ਤੇ ਉਹ ਜਿਹੜਾ ਮੁੰਡਾ, ਉਹਨੂੰ ਸਾਢੇ ਤਿੰਨ ਸਾਲ ਹੋ ਗਏ ਭਾਜੀ ਇੱਥੇ।
ਹਾਂ।
ਤੇ ਉਹਦੀ ਮਾਸੀ ਇੱਥੇ ਪੱਕੀ ਆ, ਤੇ ਤਾਂ ਕਰਕੇ ਕਹਿੰਦਾ ਵੀ ਚਲੋ ਕੋਈ ਨੀ, ਤੁਹਾਡਾ ਰਿਹਾਇਸ਼ ਦਾ ਵੀ ਹੋ ਜਾਊਗਾ ਤੇ ਨਾਲੇ ਕਹਿੰਦਾ ਵੀ ਤੁਹਾਨੂੰ ਕੰਮ ਵੀ ਦਵਾ ਦਾਂਗੇ।
ਹਾਂ।
ਮੈਂ ਕਿਹਾ ਠੀਕ ਆ ਭਾਜੀ। ਤੇ ਉਹ ਭਾਜੀ ਮੁੰਡਾ ਦਾਰੂ ਦੂਰੂ ਪੀਂਦਾ ਸੀਗਾ, ਸਾਨੂੰ ਪਤਾ ਨੀ ਸੀਗਾ, ਤੇ ਉਹਨੇ ਰਾਤੀ ਖਰੇ ਪੀ ਲਈ ਦਾਰੂ, ਸਾਤੋਂ ਲੈ ਲੱਗੇ ਤੇ ਪੈਸੇ ਸੀਗੇ, ਦਾਰੂ ਪੀ ਲਈ ਉਹਨੇ।
ਭਾਜੀ।
ਉਹਨੂੰ ਕਿਹਾ ਵੀ ਵੀ ਅਸੀਂ ਵੀ ਤੂੰ ਮਤਲਬ ਦਾਰੂ ਨਾ ਪੀ, ਅਸੀਂ ਗੁਰੂ ਘਰ ਜਾਣਾ ਆ।
ਹਾਂ।
ਤੇ ਉਹ ਸਾਨਾ ਹੀ ਅੰਦਰ ਐਂਟਰ ਹੋ ਗਿਆ ਗੁਰੂ ਘਰ ਦੇ। ਉਹ ਫਿਰ ਮੈਂ ਕਿਹਾ, ਮੈਂ ਕਿਹਾ ਵੀ ਭਾਜੀ ਵੀ ਮੁੰਡੇ ਨੇ ਦਾਰੂ ਪੀਤੀ ਨਾਲ ਦੇ ਨੇ। ਉਹ ਫਿਰ ਉਹ ਕਹਿੰਦੇ ਵੀ ਇਹਨੂੰ ਬਾਹਰ ਕੱਢ ਦੋ।
ਹਾਂ।
ਉਹਨੇ ਬਾਹਰ ਕੱਢਿਆ ਉਹਨੂੰ ਭਾਜੀ, ਤੇ ਉਹ ਜਿਹੜਾ ਮੁੰਡਾ ਉੱਨੀ ਸਾਲ ਦਾ ਨਾਲ ਸੀਗਾ, ਉਹ ਕਹਿੰਦਾ ਇਹਨੇ ਹੁਣ ਜਾਣਾ ਕਿੱਥੇ ਆ, ਵੀ ਮਾਸੀ ਦੇ ਘਰ ਕਹਿੰਦੇ ਇਹਨੂੰ ਛੱਡ ਦਿੰਦੇ।
ਹਾਂ।
ਉਹਦੀ ਮਾਸੀ ਨੇ ਵੀ ਨੀ ਫੋਨ ਚੱਕਿਆ ਤੇ ਉੱਪਰੋਂ ਆਸਾ ਆਪਾਂ ਤੇ ਚਲੋ ਉੱਥੇ ਗੁਰੂ ਘਰ ਰੁਕੇ ਸੀ ਦੋ ਜਾਣੇ। ਜਿਹੜਾ ਤੀਜਾ ਮੁੰਡਾ ਸੀ ਵਿਚਾਰਾ, ਉਹ ਵੀ ਨਾਲ ਉਹਦੇ ਨਾਲ ਪਾਰਕ 'ਚ ਬੈਠਾ ਰਿਹਾ ਸਾਰੀ ਰਾਤ। ਤੇ ਆਫਟਰ that ਮੈਂ ਭਾਜੀ ਗੁਰੂ ਘਰ ਸੁੱਤਾ, ਜਿਹੜਾ ਨਾਲ ਦੇ ਮੁੰਡੇ ਸੀ ਵਿਚਾਰਾ ਉਹ ਪਾਰਕ 'ਚ ਸੁੱਤਾ ਜਾ ਕੇ ਉਹਦੇ ਨਾਲ ਵੀ।
ਸੁੱਤੇ ਕਿੱਥੇ ਤੁਸੀਂ ਫਿਰ ਰਾਤੀ?
ਕਹਿੰਦਾ ਵੀ ਇਹ- ਇਹਦੇ ਇਹਦਾ ਹੁਣ ਕੌਣ ਖਿਆਲ ਰੱਖੇ ਵੀ ਇਹ ਹੁਣ ਡਿੱਗਦਾ ਫਿਰਦਾ ਇੱਥੇ।
ਅੱਛਾ, ਮੰਨ ਕੇ ਚਲੋ ਜੇ ਹੁਣ ਤੁਹਾਨੂੰ ਰਿਹਾਇਸ਼ ਨਾ ਮਿਲੀ ਜਾਂ ਕੋਈ ਨਾ ਬਣਿਆ, ਫੇਰ ਕਿੱਥੇ ਸੌਣਾ ਅੱਜ ਜਾਂ ਕਿੱਥੇ ਜਾਣਾ?
ਤੇ ਭਾਜੀ ਗੁਰੂ ਘਰ ਪੁੱਛ ਲਾਂਗੇ, ਜੇ ਮਿਲਦੀ ਆ ਰਿਹਾਇਸ਼ ਤੇ, ਨਹੀਂ ਫਿਰ ਪਾਰਕ 'ਚ ਸੌਂ ਜਾਂਗੇ।
ਨਹੀਂ ਤੇ
ਪਾਰਕ ਭਾਜੀ ਸੌਣਾ ਸੀ, ਹੋਰ ਕਿੱਥੇ ਸੌਣਾ ਭਾਜੀ ਯਾਰ।
ਨਹੀਂ ਨਹੀਂ, ਪਾਰਕ ਨਹੀਂ ਮੈਂ ਸੌਣ ਦਿੰਦਾ। ਤੇ ਦੂਜਾ, ਕਿੰਨਾ ਟਾਈਮ ਹੋ ਗਿਆ ਇੰਡੀਆ ਤੋਂ ਆਏ ਨੂੰ ਭਾਜੀ?
ਭਾਜੀ ਮੈਨੂੰ ਚਾਰ ਮਹੀਨੇ ਹੋ ਗਏ ਆ।
ਕਿੰਨੇ ਪੈਸੇ ਲਾ ਕੇ ਆਏ ਮੇਰਾ ਵੀਰ?
ਭਾਈ ਮੈਂ ਭਾਜੀ ਕਰੋਸ਼ੀਆ ਆਇਆ ਸੀਗਾ ਸਾਢੇ ਅੱਠ ਲੱਖ ਰੁਪਇਆ ਲਾ ਕੇ।
ਤੇ ਜਿਹੜੇ ਨਾਲ ਦੇ ਉਹ?
ਉਹ ਵੀ ਭਾਜੀ ਸਾਰੇ ਏਦਾਂ ਹੀ ਆਏ ਹੋ ਆ।
ਮੰਨ ਲਓ ਸਾਢੇ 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 ਅੱਠ ਲੱਖ ਲਾ ਕੇ ਆਏ ਹੋ।
ਹਾਂਜੀ, ਇੱਕ ਮੁੰਡਾ ਭਾਜੀ ਮਾਲਟਾ ਲਾ ਕੇ ਆਇਆ ਸੀ। ਉਹ ਤੂੰ ਕਿੰਨੇ ਲਾ ਕੇ ਆਇਆ? ਕਿੰਨੇ ਪੈਸੇ ਲਾ ਕੇ ਆਇਆ ਭਾਜੀ? ਉਹ ਚੌਦਾਂ ਲੱਖ ਲਾ ਕੇ ਆਇਆ।
ਚੌਦਾਂ ਲੱਖ ਲਾ ਕੇ ਤੇ ਹੁਣ ਤੁਸੀਂ ਸਪੇਨ ਦੇ ਵਿੱਚ ਆ, ਸਪੇ ਤੇ ਸਪੇਨ ਦੇ ਹਾਲਾਤ ਪਤਾ ਲੱਗ ਗਿਆ ਕੰਮ ਦੇ ਹੁਣ?
ਹਾਂਜੀ ਹਾਂਜੀ, ਉਹ ਭਾਜੀ ਮਹੀਨੇ ਦੀ ਪਤਾ ਲੱਗ ਗਿਆ ਸੀ ਆਉਂਦਿਆਂ ਨੂੰ।
ਹਾਂ।
ਤੇ ਹੁਣ ਵੀ ਭਾਜੀ ਕੱਲ ਕੱਲ ਨੂੰ ਘਰੋਂ ਪੈਸੇ ਮੰਗਾਏ ਆ ਥੋੜੇ ਜਿਹੇ, ਡੇਢ ਦੋ ਸੌ, ਮੈਂ ਕਿਹਾ ਭੇਜ ਦੋ।
ਹਾਂ।
ਤੇ ਉਹ ਕਹਿੰਦੇ ਕੋਈ ਨੀ ਭੇਜ ਦਿੰਦੇ ਆ।
ਘਰੋਂ ਕਾਹਦੇ ਪੈਸੇ ਮੰਗਾਏ?
ਵੀ ਹੁਣ ਹੈ ਨੀ ਕੋਲ, ਟਿਕਟ ਜੋਗੇ ਹੀ ਆ ਬਸ।
ਇੱਦਾਂ ਆ, ਮੈਂ ਤੁਹਾਨੂੰ ਆ ਨਾ ਸਾਂਭ ਲੈਂਦਾ।
ਹਾਂਜੀ।
ਠੀਕ ਆ, ਪਰ ਤੁਸੀਂ ਹੈ ਤਿੰਨ ਜਣੇ, ਪੰਗਾ ਤਾਂ ਇਹ ਨਾ ਮੇਰੇ ਕੋਲ ਇੱਕ ਅੱਧਾ ਬੰਦਾ ਤੇ ਅੱਜ ਵੀ ਪਹਿਲਾਂ ਹੀ ਬੰਦੇ ਬਹੁਤ ਆ। ਜਿਹਨੇ ਨੰਬਰ ਦਿੱਤਾ ਉਹ ਵੀ ਮੇਰੇ ਕੋਲ ਹੀ ਆਇਆ।
ਅੱਛਾ ਭਾਜੀ। ਭਾਜੀ ਝਾੜੂ ਝੂੜੂ ਕੰਮ ਹੈ ਨੀ ਵੀ ਪੋਚਾ ਪਾਚਾ ਲਾਉਣ ਦਾ ਹੀ ਕਰਾ ਦਿਓ ਤਿੰਨਾਂ ਨੂੰ ਕਿਤੇ ਸਟਾਰਟਿੰਗ ਦੀ।
ਜਿਹਨੇ ਯਾਰ ਝਾੜੂ ਪੋਚਾ, ਤਿੰਨਾਂ ਚੋਂ ਕਿਸੇ ਨੂੰ ਵੇਟਰੀ ਦਾ ਪ੍ਰੋਪਰ ਕੰਮ ਆਉਂਦਾ ਜਾਂ ਕਿਚਨ ਦਾ ਜਾਂ ਤੰਦੂਰ ਦਾ ਜਾਂ ਕੁੱਕ ਦਾ ਜਾਂ ਨਾਈਆਂ ਦਾ ਜਾਂ ਕੁਛ?
ਦਾ ਕੰਮ ਆਉਂਦਾ ਕਿਸੇ ਨੂੰ? ਭਾਜੀ ਮੈਂ ਕਟਿੰਗ ਦਾ ਆਉਂਦਾ ਥੋੜਾ ਬਹੁਤਾ ਮੈਨੂੰ।
ਕਟਿੰਗ ਕਿਹੜੀ, ਸਿਰ ਦੀ ਕਿ ਕਿਚਨ ਵਾਲੀ?
ਇੱਕ ਇੱਕ ਭਾਜੀ ਮੁੰਡਾ ਨਾਲ ਜਿਹੜਾ ਜਿਹੜਾ ਚੌਦਾਂ ਲੱਖ ਲਾ ਕੇ ਆਇਆ, ਉਹਨੂੰ ਸਲੂਨ ਦਾ ਕੰਮ ਆਉਂਦਾ ਆ।
ਚੌਦਾਂ ਲੱਖੇ ਨੂੰ ਆਉਂਦਾ ਹੈ।
ਹਾਂਜੀ, ਤੇ ਜਿਹੜਾ ਇੱਕ ਨਾਲ ਮੁੰਡਾ ਹੈ ਉਹ ਗਲੋਬਲ ਦਾ ਕਰ ਲੈਂਦਾ ਯਾਰ, ਗਲੋਬਲ ਦਾ ਮੈਂ ਵੀ ਕਰ ਲੈਂਦਾ ਆ। ਬਾਕੀ ਭਾਜੀ ਮੈਨੂੰ ਇੰਗਲਿਸ਼ ਆਉਂਦੀ ਚੰਗੀ ਤਰ੍ਹਾਂ, ਐਵੇਂ ਮੈਂ ਕਹਿ ਰਹਾ ਅਭੀ ਮੈਂ ਕਹੀ ਜਾਵਾਂ ਮੈਨੂੰ ਆਹ ਵੀ ਆਉਂਦਾ ਉਹ ਵੀ ਆਉਂਦਾ, ਭਾਜੀ ਸਿੱਧੀ ਗੱਲ ਆ ਵੀ ਮੈਨੂੰ ਕੁਝ ਨਹੀਂ ਆਉਂਦਾ ਏਦਾਂ ਕਹਿ ਦਵਾਂ ਮੈਂ, ਸਿੱਧੀ ਗੱਲ ਭਾਜੀ ਯਾਰ।
ਮੇਰਾ ਨੰਬਰ ਕਿਹੜੇ ਗਰੁੱਪ ਚੋਂ ਮਿਲਿਆ ਮੇਰਾ ਵੀਰ?
ਤੁਹਾਡਾ ਭਾਜੀ ਗਰੁੱਪ ਚੋਂ ਨਹੀਂ ਮਿਲਿਆ, ਇੱਥੇ ਵਲੈਂਸੀਆ ਵਾਲੇ ਭਾਜੀ ਮੁੰਡਾ ਸੀਗਾ ਇੱਕ, ਉਹਨੇ ਮੈਨੂੰ ਐਡ ਕਰਾਇਆ ਵੀ ਉਹ ਮੈਂ ਗਰੁੱਪ 'ਚ ਪਾਇਆ ਸੀ, ਮੈਂ ਕਿਹਾ ਵੀ ਭਾਜੀ ਕਿਸੇ ਤੋਂ ਰਿਹਾਇਸ਼ ਹੈਗੀ ਤਾਂ ਦੱਸਿਓ। ਤੇ ਉਹ ਵੀਰ ਨੇ ਮੈਨੂੰ ਕੰਟੈਕਟ ਕੀਤਾ ਗਰੁੱਪ 'ਚੋਂ, ਕਹਿੰਦਾ ਭਾਜੀ ਰਿਹਾਇਸ਼ ਹੈਗੀ ਆ ਪਰ ਡੇਢ ਸੌ ਕਿਲੋਮੀਟਰ ਦੂਰ ਆ। ਮੈਂ ਕਿਹਾ ਭਾਜੀ ਵੀ ਆਹ ਸਾਡੇ ਨਾਲ ਹੋਇਆ ਵੀ ਜੇ ਤੁਸੀਂ ਕੰਮ ਵੀ ਦੱਸ ਦਿਓ ਸਾਨੂੰ ਹੈਗਾ, ਤੇ ਕਹਿੰਦੇ ਭਾਜੀ ਆਹ ਨੰਬਰ ਲਓ ਭਾਜੀ ਦਾ, ਤੁਹਾਡੀ ਸੈਟਿੰਗ ਕਰਾ ਸਕਦੇ ਆ ਇਹੀ। ਤੇ ਮੈਂ ਫਿਰ ਮੈਂ ਕਿਹਾ ਭਾਜੀ ਵੀ ਅਸੀਂ ਪੱਕੇ ਪੈਰੇ ਆਈਏ, ਵੀ ਸਾਡੇ ਟਿਕਟ ਜੋਗੇ ਹੀ ਪੈਸੇ ਆ ਵੀ ਉਹ ਵੀ ਖਰਚ ਹੋ ਗਏ, ਤੇ ਭਾਜੀ ਨਾ ਆਪਾਂ ਇੱਧਰ ਜੋਗੇ ਰਹਿਣਾ ਨਾ ਉੱਧਰ ਜੋਗੇ ਰਹਿਣਾ।
ਮੇਰਾ ਵੀਰ, ਇੱਕ ਗੱਲ ਤੈਨੂੰ ਮੈਂ ਦੱਸਦਾ,
ਹਾਂਜੀ।
ਮੇਰਾ ਫੋਨ ਰਿਕਾਰਡਿੰਗ 'ਤੇ ਲੱਗਾ, ਜਿੰਨੀ ਵੀ ਤੇਰੀ ਮੇਰੀ ਗੱਲ ਹੋ ਰਹੀ ਸਾਰੀ ਰਿਕਾਰਡ ਹੋ ਰਹੀ। ਅੱਛਾ।
ਨਹੀਂ ਨਹੀਂ ਕੋਈ ਗੱਲ ਨਹੀਂ ਭਾਜੀ, ਸਾਰਾ ਸੱਚ ਹੀ ਆ।
ਨਹੀਂ ਨਹੀਂ, ਮੈਂ ਉਹ ਨਹੀਂ ਗੱਲ ਕਹਿਣ ਲੱਗਾ।
ਹਾਂਜੀ ਹਾਂਜੀ ਹਾਂਜੀ।
ਮੇਰੀ ਮੈਂ ਅਕਸਰ ਫੇਸਬੁੱਕ, YouTube 'ਤੇ ਵੀਡੀਓ ਪਾ ਕੇ ਇੱਥੇ ਦੇ ਹਾਲਾਤ ਦੱਸਦਾ ਰਹਿੰਦਾ, ਠੀਕ ਆ ਨਾ?
ਅੱਛਾ ਜੀ।
ਅਤੇ ਬਾਕੀ ਇਹ ਆ ਕਿ ਮੈਂ ਤੁਹਾਡਾ ਇਹ ਮੈਂ ਤੁਹਾਡਾ ਵਾਅਦਾ ਕਰਦਾ ਕਿ ਤੁਹਾਨੂੰ ਪਾਰਕਾਂ 'ਚ ਨਹੀਂ ਸੌਣ ਦਿੰਦਾ, ਲੇਕਿਨ ਮੈਂ ਕੰਮ ਦਾ ਤੁਹਾਡੇ ਨਾਲ ਨਹੀਂ ਪ੍ਰੋਮਿਸ ਕਰਦਾ, ਕਿਉਂਕਿ ਕੰਮ ਦੇ ਹਾਲਾਤ ਇਸ ਵੇਲੇ ਬਿਲਕੁਲ ਹੀ ਜ਼ੀਰੋ 'ਤੇ ਆ।
ਅੱਛਾ ਜੀ।
ਫਿਲਹਾਲ ਲਈ ਮੈਂ ਤੁਹਾਨੂੰ ਕੰਮ ਦਾ ਕੋਈ ਪ੍ਰੋਮਿਸ ਨਹੀਂ ਕਰਦਾ, ਤੁਹਾਨੂੰ ਪਾਰਕ 'ਚ ਨਹੀਂ ਸੌਣ ਦਿੰਦਾ, ਇਹ ਮੇਰਾ ਵਾਅਦਾ ਰਿਹਾ। ਪਰ ਜਿਹੜਾ ਆ ਉਹ ਤੁਹਾਨੂੰ ਕੰਮ ਵਾਲਾ ਮੈਂ ਹਾਲੇ ਕੋਈ ਨਹੀਂ ਹੈ, ਕਿਉਂਕਿ ਕੰਮ ਸੀਜ਼ਨ ਆਫ ਹੋ ਗਿਆ ਨਾ।
ਅੱਛਾ ਜੀ।
ਜਿੱਥੇ ਮੈਂ ਇੱਥੇ ਰੈਸਟੋਰੈਂਟ ਲਾਈਨ ਦਾ ਕੰਮ ਆ, ਰੈਸਟੋਰੈਂਟ ਬਾਰਾਂ ਦਾ ਜਾਂ ਕਬਾਬ ਦਾ ਜਾਂ ਇੱਦਾਂ ਵਗੈਰਾ ਕੰਮ ਆ। ਜਿੱਥੇ ਤੁਸੀਂ ਆ ਵਲੈਂਸੀਆ ਸ਼ਹਿਰ 'ਚ ਜਿੱਥੇ ਤੁਸੀਂ ਆਏ, ਇੱਥੇ ਖੇਤੀ ਦਾ ਕੰਮ ਆ।
ਅੱਛਾ ਜੀ।
ਹਾਂ, ਤੁਸੀਂ ਇੱਕ ਵਾਰੀ ਇੱਥੇ ਕਿਸੇ ਨੂੰ ਹੋਰ ਪੁੱਛ ਕੇ ਦੇਖ ਲਓ ਖੇਤੀ ਦਾ ਕੰਮ, ਨਹੀਂ ਤਾਂ ਫਿਰ ਮੈਂ ਕੁਛ ਨਾ ਕੁਛ ਕਰਦਾ, ਠੀਕ ਆ?
ਖੇਤੀ ਦਾ ਭਾਜੀ ਇੱਕ ਬੰਦੇ ਨਾਲ ਹੋਰ ਕੰਟੈਕਟ ਕੀਤਾ ਭਾਈ ਉਹਨਾਂ ਨੇ, ਕਹਿੰਦੇ ਮੈਂ ਤੁਹਾਨੂੰ ਸ਼ਾਮ ਨੂੰ ਮਿਲਦਾ ਆ, ਤੇ ਉਹ ਭਾਜੀ ਕਹਿੰਦੇ ਵੀ ਕੰਮ ਸ਼ੁਰੂ ਨਹੀਂ ਹੋਇਆ ਸੰਤਰਿਆਂ ਦਾ, ਜਿੱਦਾਂ ਸ਼ੁਰੂ ਹੁੰਦਾ ਵੀ ਤੁਹਾਨੂੰ ਦੱਸ ਦਾਂਗੇ।
ਹਾਂ ਹਾਂ।
ਤੇ ਬਾਕੀ ਭਾਜੀ ਕਹਿੰਦੇ ਕਿ I D match ਹੋਊਗੀ ਤੇ ਫਿਰ ਕਹਿੰਦੇ ਤੁਹਾਨੂੰ ਲੈ ਕੇ ਜਾਵਾਂਗੇ, ਏਦਾਂ ਕੋਈ ਸਿਸਟਮ ਆ ਭਾਜੀ।
ਹੂੰ।
ਤੇ ਹੋਰ ਭਾਜੀ ਮੇਨ ਭਾਜੀ ਰਿਹਾਇਸ਼ ਦਾ ਇੱਥੇ ਹੋਇਆ ਵੀ ਸਾਨੂੰ ਜੇ ਰਿਹਾਇਸ਼ ਕਿਤੇ ਮਿਲ ਜਾਵੇ ਰਾਤ ਨੂੰ ਤੇ ਉਹ ਵਧੀਆ ਵੀ, ਕਿਉਂਕਿ ਫਿਰ ਕੰਮ ਦਾ ਚਲੋ ਬੰਦਾ ਲੱਭ ਹੀ ਲੈਂਦਾ। ਉਹ ਸੰਤਰਿਆਂ ਦਾ ਕਹਿੰਦੇ ਕੰਮ ਸ਼ੁਰੂ ਨਹੀਂ ਹੋਇਆ ਹਜੇ।
ਜੇ ਹੋ ਵੀ ਗਿਆ ਸੰਤਰਿਆਂ ਦਾ ਕੰਮ ਤਾਂ ਤੁਹਾਨੂੰ ਰਿਹਾਇਸ਼ ਨਹੀਂ ਮਿਲਣੀ।
ਹਾਂਜੀ, ਉਹ ਵੀ ਤਾਂ ਭਾਜੀ ਗੱਲ ਆ ਨਾ, ਤਾਂ ਹੀ ਤੇ ਰਿਹਾਇਸ਼ ਲੱਭ ਰਹੇ ਪਏ ਭਾਜੀ, ਸਵੇਰ ਦੇ ਲੱਗੇ ਹੋਏ।
ਤੁਹਾਨੂੰ ਰਿਹਾਇਸ਼ ਨਹੀਂ ਮਿਲਣੀ, ਤੁਸੀਂ ਪੱਕੀ ਗੱਲ ਆ, ਤੁਸੀਂ ਇੱਥੇ ਪਰੇਸ਼ਾਨ ਹੋ ਜਾਣਾ ਰਿਹਾਇਸ਼ ਤੋਂ।
ਅੱਛਾ ਜੀ।
ਹਾਂ, ਅਤੇ ਬਾਕੀ ਰਹੀ ਗੱਲ ਯਾਰ, ਮੈਨੂੰ ਹੈ ਨਾ ਦੁੱਖ ਤਾਂ ਬਹੁਤ ਹੁੰਦਾ। ਮੈਂ ਕਿੰਨੀਆਂ ਵੀਡੀਓ ਪਾ ਪਾ ਦੱਸਿਆ ਕਿ ਇੱਥੇ ਦੇ ਜਿਹੜੇ ਹਾਲਾਤ ਆ ਉਹ ਇੱਦਾਂ ਬੰਦੇ ਕਰਦੇ, ਸੱਦ ਕੇ ਦੁਬਾਰਾ ਫੋਨ ਨਹੀਂ ਚੱਕਦੇ ਜਾਂ ਦਾਰੂ ਪੀ ਕੇ ਸੌਂ ਜਾਂਦੇ ਜਾਂ ਬੰਦੇ ਨੂੰ ਪਰੇਸ਼ਾਨ ਕਰਦੇ। ਬਹੁਤ ਵੀਡੀਓ 'ਚ ਦੱਸਿਆ, ਲੇਕਿਨ ਵੀਡੀਓ ਦੇ ਵਿਊ ਬਹੁਤ ਆ ਜਾਂਦੇ ਆ, ਲੇਕਿਨ ਉਹ 'ਤੇ ਅਮਲ ਨਹੀਂ ਹੁੰਦਾ ਮਾੜਾ ਵੀ। ਲੇਕਿਨ ਹੁਣ ਪਤਾ ਗੱਲ ਕੀ ਹੈ, ਮੇਰਾ ਨੰਬਰ ਤੈਨੂੰ ਦਿੱਤਾ ਅਤੇ ਚਲੋ ਮੇਰਾ ਵੀ ਫਰਜ਼ ਬਣਦਾ ਤੁਹਾਡੀ ਮਦਦ ਕਰਨਾ। ਲੇਕਿਨ ਚਲੋ ਮੈਨੂੰ ਥੋੜ੍ਹਾ ਟਾਈਮ ਦਿਓ, ਕਿ ਤੁਸੀਂ ਹੈ ਤਿੰਨ ਜਣੇ ਨਾ, ਇਕੱਲਾ ਹੋਵੇਂ ਤਾਂ ਮੈਂ ਤੈਨੂੰ ਕਹਾਂ ਬੈਗ ਚੱਕ ਤੇ ਚੜ੍ਹਿਆ, ਤਿੰਨਾਂ ਨੂੰ ਸਲਾਉਣਾ ਵੀ ਕਿਤੇ।
ਅੱਛਾ ਜੀ।
ਸਹੀ ਹੈ ਨਾ? ਤਿੰਨਾਂ ਨੂੰ ਕਿਤੇ ਸਲਾਉਣਾ ਵੀ ਤੁਹਾਨੂੰ।
ਹਾਂਜੀ ਹਾਂਜੀ।
ਹਾਂ, ਚੱਲ ਚੱਲ ਮੈਨੂੰ ਥੋੜ੍ਹਾ ਟਾਈਮ ਦੇ, ਮੈਂ ਤੈਨੂੰ ਕੁਛ ਕਰਦਾ ਫੋਨ, ਜਾਂ ਮੈਂ ਇੱਥੇ ਵਲੈਂਸੀਆ ਕੋਈ ਸੈਟਿੰਗ ਕਰਾਉਂਦਾ ਤੁਹਾਡੀ ਜਾਂ ਫਿਰ ਤੁਹਾਨੂੰ ਇੱਥੇ ਸੱਦਦਾ, ਠੀਕ ਆ?
ਠੀਕ ਹੈ ਭਾਜੀ, ਮਿਹਰਬਾਨੀ।
Okay, no problem.
Okay.
Okay ਮੇਰਾ ਵੀਰ।